ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 6ਵਾਂ ਤ੍ਰਿਭੁਜ ਅਭਿਆਸ ਨੰਬਰ 6.3 ਤੇ ਸਵਾਲ ਨੰਬਰ 14ਵਾਂ, ਜਿਹਨੂੰ ਕਿ ਅਸੀਂ ਸੱਤ ਵਿਧੀਆਂ ਰਾਹੀਂ ਕਰਦੇ ਪਏ ਹਾਂ ਤੇ ਪਹਿਲੀਆਂ ਪੰਜ ਵਿਧੀਆਂ ਦੋ ਭਾਗਾਂ ਵਿੱਚ ਅਸੀਂ ਕਰ ਚੁੱਕੇ ਹਾਂ ਤੇ ਹੁਣ ਭਾਗ ਤੀਜੇ ਵਿੱਚ ਬਾਕੀ ਦੋ ਬਚੀਆਂ ਦੋ ਵਿਧੀਆਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਬੜਾ ਹੀ ਰੋਚਕ ਸਵਾਲ ਹੈ ਬੱਚਿਓ, ਤੇ ਮਜ਼ੇਦਾਰ ਗੱਲ ਹੈ ਕਿ ਇਸ ਸਵਾਲ ਨੂੰ ਅਸੀਂ ਸੱਤ ਵਿਧੀਆਂ ਰਾਹੀਂ ਕਰਦੇ ਪਏ ਹਾਂ। ਸੋ ਮੈਂ ਵਿਦਿਆਰਥੀਆਂ ਨੂੰ ਪ੍ਰੇਰਣਾ ਕਰਾਂਗਾ ਕਿ ਸੱਤੋਂ ਵਿਧੀਆਂ ਰਾਹੀਂ ਤੁਸੀਂ ਕਰੋ ਤਾਂ ਕਿ ਤੁਹਾਡੇ ਦਿਮਾਗ ਦਾ ਭਰਪੂਰ ਵਿਕਾਸ ਹੋਵੇ, ਗਣਿਤ ਦੇ ਸਿਧਾਂਤ ਵਿੱਚ ਤੁਹਾਨੂੰ ਸਪਸ਼ਟਤਾ ਆਵੇ ਤੇ ਗਣਿਤ ਜਿਹੜਾ ਰੋਚਕ ਲੱਗਣਾ ਸ਼ੁਰੂ ਹੋ ਜਾਏ। ਤੇ ਬੱਚਿਓ, ਇਹਦੇ ਨਾਲ ਤੁਹਾਨੂੰ ਸਮੱਸਿਆਵਾਂ ਹੱਲ ਕਰਨ ਦਾ ਜਿਹੜਾ ਹੈ ਇੱਕ ਰੁਝਾਨ ਜਿਹੜਾ ਹੈ, ਇੱਕ ਮੁਹਾਰਤ ਹੈਗੀ ਹੈ, ਇੱਕ ਸਕਿੱਲ ਹੈਗੀ ਹੈ, ਤੁਹਾਡੇ ਅੰਦਰ ਵਿਕਸਿਤ ਹੋਏਗੀ। ਸੋ ਦੇਖੀਏ ਹੁਣ। ਤੇ ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਪਲੇਲਿਸਟ ਨੂੰ ਖੋਲ੍ਹੋ, ਉੱਥੇ ਤੁਹਾਨੂੰ ਮਿਲੇਗੀ 10th English MCB, 10th English literature, 10th grammar, ਫਿਰ 10th science, ਤੇ ਫਿਰ ਇੱਕ ਹੈਗੀ ਹੈ 10th math PSEB English medium ਦੇ ਵਿੱਚ, ਤੇ ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਹੈ 10th math notes ਜਿਹਦੇ ਵਿੱਚ ਗਣਿਤ ਦੀਆਂ ਜਿਹੜੀਆਂ ਬਰੀਕੀਆਂ ਉਹ ਦੱਸੀਆਂ ਗਈਆਂ ਨੇ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਕਿਵੇਂ ਗੁਣਾ ਭਾਗ ਤੇ ਜਿਹੜੀ ਆਪਣੀ ਵਰਗ ਵਗੈਰਾ ਕਿਵੇਂ ਕਰਨੇ ਨੇ। ਤੇ ਇੱਕ ਹੋਰ ਬੜੀ ਵਧੀਆ ਪਲੇਲਿਸਟ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਪਲੇਲਿਸਟਾਂ, ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਦੱਸੀਆਂ ਗਈਆਂ ਨੇ, ਜੋ ਕਿ ਗਿਆਨ ਦਾ ਖਜ਼ਾਨਾ ਹੈ। ਸੋ ਤੁਸੀਂ ਉਹਨੂੰ ਵੀ ਜ਼ਰੂਰ ਦੇਖੋ। ਔਰ ਦੇਖੀਏ ਬੱਚੇ, ਸਵਾਲ ਕੀ ਹੈ ਕਿ ਇੱਕ ਤ੍ਰਿਭੁਜ ABC ਦੀਆਂ ਭੁਜਾਵਾਂ AB, AC ਅਤੇ AD, ਮੱਧਿਕਾ AD। ਸੋ AB, AC ਤੇ ਮੱਧਿਕਾ AD। ਇੱਕ ਹੋਰ ਤ੍ਰਿਭੁਜ ਦੀਆਂ ਭੁਜਾਵਾਂ PQ, PR ਅਤੇ PM। ਸੋ PQ, PR ਤੇ ਮੱਧਿਕਾ PM ਦੇ ਕ੍ਰਮਵਾਰ ਸਮਾਨ ਅਨੁਪਾਤੀ, ਠੀਕ ਹੈ। ਦਰਸਾਓ ਕਿ ਤ੍ਰਿਭੁਜ ABC ਸਮਰੂਪ ਹੈ ਤ੍ਰਿਭੁਜ PQR ਦੇ। ਸੋ ਦੋ ਭੁਜਾਵਾਂ ਐਵੜੀਆਂ ਤੇ ਇੱਕ ਮੱਧਿਕਾ, ਇਹ ਤਿੰਨ ਅਨੁਪਾਤੀਆਂ ਹਨ, ਸਮਾਨ ਅਨੁਪਾਤੀ ਹਨ, ਠੀਕ ਹੈ। ਸੋ ਆਓ ਅਸੀਂ ਉਹਨਾਂ ਨੂੰ ਕਿੱਦਾਂ ਕਰਦੇ ਹਾਂ। ਪਹਿਲੀ ਪੰਜ ਵਿਧੀਆਂ ਅਸੀਂ ਕਰ ਚੁੱਕੇ ਹਾਂ, ਹੁਣ ਛੇਵੀਂ ਵਿਧੀ। ਸੋ AD ਅਤੇ PM ਨੂੰ ਕ੍ਰਮਵਾਰ E ਅਤੇ S ਤੱਕ ਇਸ ਤਰ੍ਹਾਂ ਵਧਾਓ ਕਿ AD ਬਰਾਬਰ DE ਅਤੇ PM ਬਰਾਬਰ MS ਹੋਵੇ। ਸੋ AD ਨੂੰ ਤਾਂ ਵਧਾਤਾ ਤੇ AD ਬਰਾਬਰ DE ਤੇ PM ਨੂੰ ਵਧਾਤਾ, PM ਬਰਾਬਰ ES MS, ਠੀਕ ਹੈ। ਹੁਣ ਤ੍ਰਿਭੁਜ ABD ਅਤੇ ECD ਵਿੱਚ, ABD ਅਤੇ ECD ਦੇ ਵਿੱਚ, ਠੀਕ ਹੈ, AD ਬਰਾਬਰ DE ਰਚਨਾ ਹੈਗੀ, AD ਬਰਾਬਰ DE ਅਤੇ BD ਬਰਾਬਰ DC ਦਿੱਤਾ ਹੋਇਆ ਹੈ, ਕਿਉਂਕਿ ਮੱਧਿਕਾ ਹੈਗੀ ਹੈ, ਸੋ D ਮੱਧ ਬਿੰਦੂ ਹੈਗਾ, ਸੋ BD ਬਰਾਬਰ DC ਦਿੱਤਾ ਹੈ। ਕੋਣ ADB ਬਰਾਬਰ ਕੋਣ EDC ਸ਼ਿਖਰ ਸਨਮੁਖ ਕੋਣ, ਇਹ ਦੋਨੋਂ ਬਰਾਬਰ ਨੇ।
ਸੋ SAS ਸਰਬੰਗ ਸਮਤਾ ਮੁਤਾਬਕ ਤ੍ਰਿਭੁਜ ABD ਸਰਬੰਗਸਮ ਹੈ ਤ੍ਰਿਭੁਜ ECD ਦੇ। ਸੋ ਇਹ ਦੋਨੋਂ ਤ੍ਰਿਭੁਜ ਬੱਚਿਓ ਜੀ ਕੀ ਹੋ ਗਏ? ਇਹ ਸਰਬੰਗਸਮ ਹੋ ਗਏ। ਇਸੇ ਤਰ੍ਹਾਂ ਅਸੀਂ ਇਹਨੂੰ ਵੀ ਕਰ ਸਕਦੇ ਹਾਂ, ਇਹਨੂੰ ਦੁਬਾਰਾ ਕਰਨ ਦੀ ਲੋੜ ਨਹੀਂ। ਦੂਜੇ ਤ੍ਰਿਭੁਜ ਦਾ ਇਹ ਜੋੜਾ ਵੀ ਸਰਬੰਗਸਮ ਹੋਏਗਾ। ਇਹ ਸਰਬੰਗਸਮ ਅਸੀਂ ਸਿੱਧ ਕਰ ਦਿੱਤਾ। ਸੋ AB ਬਰਾਬਰ EC, ਇਹਦਾ ਮਤਲਬ ਕੀ ਹੈ ਕਿ AB ਜਿਹੜਾ ਹੈ ਉਹ EC ਦੇ ਬਰਾਬਰ ਹੋ ਗਿਆ। ਕਿਉਂ? ਸਰਬੰਗਸਮ ਤ੍ਰਿਭੁਜ ਦੀਆਂ ਸੰਗਤ ਭੁਜਾਵਾਂ ਬਰਾਬਰ ਹੁੰਦੀਆਂ ਨੇ, ਠੀਕ ਹੈ। ਸੋ ਇਸੇ ਤਰ੍ਹਾਂ PQM ਸਰਬੰਗਸਮ ਤ੍ਰਿਭੁਜ SRM ਜਿਹੜਾ ਪਹਿਲੇ ਦੱਸਿਆ ਹੈ ਸਰਬੰਗਸਮ ਹੋ ਗਿਆ, ਅਤੇ PQ ਬਰਾਬਰ SR, ਸੋ PQ ਬਰਾਬਰ SR, ਠੀਕ ਹੈ ਜੀ। ਹੁਣ ਦਿੱਤਾ ਹੈ AB ਬਟਾ PQ ਬਰਾਬਰ AC ਬਟਾ PR ਬਰਾਬਰ AD ਬਰਾਬਰ PM। ਇਹਨਾਂ ਨੇ ਕਿਹਾ ਨਾ ਕਿ AB, AC ਤੇ AD, AB, AC, AD ਇਹ ਸਮਾਨ ਅਨੁਪਾਤੀ ਹਨ PQ, PR ਤੇ PM ਦੇ, ਦਿੱਤਾ ਹੋਇਆ ਇਹਨਾਂ ਨੇ, ਠੀਕ ਹੈ ਨਾ। ਜਾਂ ਹੁਣ AB ਦੀ ਜਗ੍ਹਾ ਮੈਂ ਕੀ ਲਿਖ ਦਿੱਤਾ? EC ਲਿਖ ਦਿੱਤਾ, ਤੇ PQ ਦੀ ਜਗ੍ਹਾ ਕੀ ਲਿਖ ਦਿੱਤਾ? SR ਲਿਖ ਦਿੱਤਾ, EC SR, ਬਾਕੀ ਇਹੀ ਲਿਖ ਦਿੱਤਾ। ਤੇ ਇੱਥੇ ਮੈਂ ਕੀ ਕੀਤਾ? ਇਹ 2 ਦੇ ਨਾਲ ਗੁਣਾ ਕਰਤਾ, 2AD ਤੇ 2PM। ਹੁਣ ਜਿਹੜੇ ਬੱਚਿਓ ਇਹ 2AD ਜਿਹੜਾ ਹੈ ਕਿਹਦੇ ਬਰਾਬਰ ਹੋ ਜਾਏਗਾ? AE ਦੇ ਬਰਾਬਰ ਹੋ ਜਾਏਗਾ, ਤੇ 2PM ਕਿਹਦੇ ਬਰਾਬਰ ਹੋ ਜਾਏਗਾ? PS ਦੇ ਬਰਾਬਰ ਹੋ ਜਾਏਗਾ, ਕਿਉਂਕਿ ਇਹ ਬਰਾਬਰ ਹੈ ਨਾ ਦੋਨੋਂ, ਠੀਕ ਹੈ ਨਾ। ਸੋ E ਬਰਾਬਰ PS। ਸੋ ਸਮਰੂਪਤਾ SSS ਦੀ ਕਸੌਟੀ ਦੇ ਮੁਤਾਬਕ ਤ੍ਰਿਭੁਜ AEC, ਤ੍ਰਿਭੁਜ AEC, ਇਹ ਵਾਲਾ AEC PSR, PSR, ਇਹ ਦੋਨੋਂ ਤ੍ਰਿਭੁਜ ਕੀ ਹੋ ਗਏ? ਸਮਰੂਪ ਹੋ ਗਏ, ਕਿਉਂਕਿ AC PR ਦੇ ਅਨੁਪਾਤ ਵਿੱਚ ਹੈਗਾ, AE ਇਹਦੇ ਤੇ RM ਹੈ ਇਹਦੇ, ਸੌਰੀ ਜਿਹੜਾ EC ਤੇ SR, ਠੀਕ ਹੈ ਨਾ। ਸੋ ਇਹ ਸਾਰੇ ਸਮਾਨ ਅਨੁਪਾਤੀ ਹੋ ਗਏ ਤਿੰਨੋਂ ਭੁਜਾਵਾਂ। ਸੋ SSS ਦੀ ਕਸੌਟੀ ਦੇ ਸਮਰੂਪਤਾ ਦੇ ਮੁਤਾਬਕ ਇਹ ਦੋਨੋਂ ਤ੍ਰਿਭੁਜ ਜਿਹੜੇ ਨੇ ਇਹ ਸਮਰੂਪ ਹੋ ਗਏ। ਹੁਣ ਜਿਹੜੇ ਸਮਰੂਪ ਹੋ ਗਏ ਅਸੀਂ ਫੇਰ ਲਿਖ ਦਿੱਤਾ ਇੱਥੇ ਲੜੀ ਜੋੜਨ ਲਈ। ਸੋ ਇਹਦਾ ਮਤਲਬ ਕੀ ਹੋਇਆ? ਜੇ ਸਮਰੂਪ ਹੋਣ ਤੇ ਫਿਰ ਸੰਗਤ ਕੋਣ ਬਰਾਬਰ ਹੁੰਦੇ ਨੇ। ਸੋ ਕੋਣ EAC, ਕੋਣ EAC ਬਰਾਬਰ ਕੋਣ MPR, MPR, ਠੀਕ ਹੈ ਨਾ। DAC ਲਿਖ ਲਓ ਭਾਵੇਂ ਇਹ ਦੇਖੋ ਇਹ ਜਿਹੜਾ ਹੈਗਾ EAC ਨੂੰ ਮੈਂ DAC ਲਿਖ ਸਕਦਾ, DAC ਅੱਧਾ ਕਰਕੇ, ਤੇ ਇਸੇ ਤਰ੍ਹਾਂ SPR ਨੂੰ ਮੈਂ MPR ਲਿਖ ਸਕਦਾ, ਠੀਕ ਹੈ ਜੀ। ਤੇ DAC ਨੂੰ ਮੈਂ MPR ਲਿਖ ਲਿਆ। ਸੋ ਕੋਣ DAC ਜਿਹੜਾ EAC ਜਿਹੜਾ ਹੈਗਾ EAC ਇਹ ਬਰਾਬਰ ਹੋ ਗਿਆ SPR, SPR, ਤੇ ਮੈਂ ਇਹਨੂੰ ਛੋਟਾ ਕਰਕੇ ਲਿਖ ਲਿਆ DAC ਬਰਾਬਰ MPR, ਠੀਕ ਹੈ ਜੀ। ਹੁਣ ਤ੍ਰਿਭੁਜ DAC ਅਤੇ MPR ਵਿੱਚ, ਹੁਣ ਵਾਲੇ ਤ੍ਰਿਭੁਜ ਵਾਲੇ ਛੋਟੇ ਵਾਲੇ, ਇਹ ਵਾਲਾ ਤੇ ਇਹ ਵਾਲਾ, ਕੋਣ DAC ਬਰਾਬਰ ਕੋਣ MPR ਸਿੱਧ ਕੀਤਾ, ਇੱਥੇ ਸਿੱਧ ਕੀਤਾ ਨਾ ਆਪਾਂ ਵਾਲਾ, ਨਾਲੇ ਦਿੱਤਾ ਹੈ AC ਬਟਾ PR ਬਰਾਬਰ AD ਬਟਾ PM, ਇਹ ਤੇ ਦਿੱਤਾ ਹੋਇਆ ਹੈ। ਸੋ ਸਮਰੂਪਤਾ SAS ਦੀ ਕਸੌਟੀ ਦੇ ਮੁਤਾਬਕ ਤ੍ਰਿਭੁਜ DAC, DAC ਤੇ ਆਪਣਾ MPR, ਇਹ ਦੋ ਤ੍ਰਿਭੁਜ ਕੀ ਹੋ ਗਏ? ਸਮਰੂਪ ਹੋ ਗਏ। ਠੀਕ ਹੈ ਜੀ। ਹੁਣ ਇਹ ਸਮਰੂਪ ਹੋ ਗਏ ਸਿੱਧ ਕਰ ਦਿੱਤਾ। ਸੋ ਇਹਦਾ ਮਤਲਬ ਕੀ ਹੋਇਆ? ਜੇ ਇਹ ਸਮਰੂਪ ਹੋ ਗਏ ਤੇ ਕੋਣ ACD, ਕੋਣ ACD ਬਰਾਬਰ ਕੋਣ PRM। ਠੀਕ ਹੈ ਜੀ। ਇਹਨੂੰ ਮੈਂ ਅੱਗੇ ਵਧਾ ਸਕਦਾ, ACD ਨੂੰ ਮੈਂ ACB ਲਿਖ ਸਕਦਾ, ਇੱਥੇ ABC, ਤੇ PRM ਨੂੰ PRQ ਲਿਖ ਸਕਦਾ। ਇੱਕੋ ਹੀ ਗੱਲ ਹੈਗੀ ਹੈ, ਕੋਣ ਉਹੀ ਹੈਗਾ, ਸਿਰਫ ਜਿਹੜੀ ਭੁਜਾ ਹੈਗੀ ਉਹਨੂੰ ਵੱਡਾ ਕਰ ਦਿੱਤਾ ਹੈ। ਇੱਥੇ B ਤੋਂ D ਤੱਕ ਲੈ ਗਏ, M ਤੋਂ Q ਤੱਕ ਲੈ ਗਏ। ਠੀਕ ਹੈ। ਹੁਣ AC ਬਟਾ PR ਬਰਾਬਰ CD ਬਟਾ RM, ਸੰਗਤ ਭੁਜਾਵਾਂ ਸਮਾਨ ਅਨੁਪਾਤੀ। ਠੀਕ ਹੈ ਨਾ, ਕਿਉਂਕਿ ਅਸੀਂ ਇਹ ਸਮਰੂਪ ਸਿੱਧ ਕੀਤਾ ਨਾ। ਸੋ AC ਬਟਾ PR ਬਰਾਬਰ CD, ਆਪਣਾ CD ਬਟਾ RM। ਠੀਕ ਹੈ ਜੀ। ਸੋ AC ਬਟਾ PR, ਸੋ ਇਹਨੂੰ ਦੋ ਨਾਲ ਮੈਂ ਗੁਣਾ ਕਰਤਾ, ਦੋ ਨੂੰ, ਅੰਸ਼ ਨੂੰ ਵੀ ਤੇ ਹਰ ਨੂੰ ਵੀ, ਨਿਊਮਰੇਟਰ ਡਿਨੋਮੀਨੇਟਰ ਨੂੰ। ਠੀਕ ਹੈ। ਸੋ ਇਹ ਕੀ ਹੋ ਜਾਏਗਾ? AC ਬਟਾ PR ਇਹ ਦੋ BC ਹੋ ਜਾਏਗਾ, ਕਿਉਂਕਿ ਜਦੋਂ ਇਹਨੂੰ ਦੁੱਗਣਾ ਕਰਾਂਗੇ BC ਹੋ ਜਾਏਗਾ, ਇਹਨੂੰ ਦੁੱਗਣਾ ਕਰਾਂਗੇ ਤੇ RQ ਹੋ ਜਾਏਗਾ। ਠੀਕ ਹੈ, BC upon RQ। ਸੋ ਸਮਰੂਪਤਾ SAS। ਹੁਣ ਇਹ ਜਿਹੜਾ ਇਹ ਕੋਣ ਬਰਾਬਰ ਹੋ ਗਿਆ, ਇਹ ਕੋਣ ਬਰਾਬਰ ਹੋ ਗਿਆ, ਇਹ ਸਮਾਨ ਅਨੁਪਾਤੀ ਹੈ, ਇਹ ਸਮਾਨ ਅਨੁਪਾਤੀ ਹੈ, ਇਹ ਸਮਾਨ ਅਨੁਪਾਤੀ ਹੈ, ਇਹ ਸਮਾਨ ਅਨੁਪਾਤੀ। ਇਹ AC PR ਦੇ, BC QR ਦੇ, ਤੇ ਇਹ ਕੋਣ ਜਿਹੜਾ ਅਸੀਂ ਬਰਾਬਰ ਸਿੱਧ ਕਰ ਦਿੱਤਾ। ਸੋ ਤ੍ਰਿਭੁਜ ABC ਸਮਰੂਪ ਹੈ ਤ੍ਰਿਭੁਜ PQR ਦੇ। ਇਹ ਸਾਡਾ ਹੋ ਗਿਆ ਸਿੱਧ। ਆਓ ਹੁਣ ਅਗਲੀ ਵਿਧੀ ਦੇਖੀਏ। ਹੁਣ ਸੱਤਵੀਂ ਵਿਧੀ। ਸੱਤਵੀਂ ਵਿਧੀ ਬੱਚੋ ਸ਼ੁਰੂਆਤ ਵਿੱਚ ਉਹੀ ਹੈ, ਉਦਾਂ ਹੀ AD ਅਤੇ PM ਨੂੰ ਕ੍ਰਮਵਾਰ ਦਾ ਜੋੜਿਆ, ਫਿਰ ਅਸੀਂ ਸਿੱਧ ਕਰ ਦਿੱਤਾ ਤ੍ਰਿਭੁਜ ABD, ABD ਸਰਬੰਗਸਮ ECD। ਤੇ ਇਸੇ ਤਰ੍ਹਾਂ ਇਹ ਵਾਲੇ ਦੋ ਤ੍ਰਿਭੁਜ ਅਸੀਂ ਸਰਬੰਗਸਮ ਸਿੱਧ ਕਰਾਂਗੇ। ਠੀਕ ਹੈ ਨਾ, ਇੱਦਾਂ ਸਿੱਧ ਕਰ ਦਿੱਤਾ। ਸੋ AB ਬਰਾਬਰ EC ਸਰਬੰਗਸਮ ਤ੍ਰਿਭੁਜ ਦੀਆਂ ਸੰਗਤ ਭੁਜਾਵਾਂ ਬਰਾਬਰ, ਹਾਲ ਤੱਕ ਇੱਦਾਂ ਹੀ ਚੱਲਦਾ ਪਿਆ। ਸੋ ਇਸੇ ਤਰ੍ਹਾਂ ਅਸੀਂ ਤ੍ਰਿਭੁਜ PQM ਨੂੰ SRM ਦੇ ਨਾਲ ਅਸੀਂ ਸਰਬੰਗਸਮ ਸਿੱਧ ਕਰ ਦਾਂਗੇ। ਸੋ PQ ਬਰਾਬਰ SR ਹੋ ਜਾਏਗਾ। ਹੁਣ ਦਿੱਤਾ ਹੈ ਇਹਨਾਂ ਨੇ ਇਸ ਤਰ੍ਹਾਂ। ਹੁਣ ਇੱਥੇ ਉੱਦਾਂ ਜਿੱਦਾਂ AB ਦੀ ਜਗ੍ਹਾ EC ਲਿਖ ਦਿੱਤਾ, PQ ਦੀ ਜਗ੍ਹਾ SR ਲਿਖ ਦਿੱਤਾ, ਇੱਥੇ ਦੋ ਨਾਲ ਗੁਣਾ ਕੀਤਾ, ਇੱਥੇ ਦੋ ਨਾਲ ਗੁਣਾ ਕੀਤਾ। ਉਹਦੇ ਨਾਲ ਕੀ ਹੋ ਗਿਆ? AD ਬਣ ਗਿਆ AE ਤੇ ਇਹ ਬਣ ਗਿਆ PS, PM ਬਣ ਗਿਆ PS। ਸੋ ਸਮਰੂਪਤਾ SSS ਦੀ ਕਸੌਟੀ ਮੁਤਾਬਕ ਤ੍ਰਿਭੁਜ AEC ਸਮਰੂਪ ਹੈ ਤ੍ਰਿਭੁਜ PSR ਦੇ। ਇਹ ਇੱਥੇ ਤੱਕ ਤੇ ਜਿੱਦਾਂ ਪਹਿਲੀ ਵਿਧੀ ਕੀਤੀ ਸੀ ਛੇਵੀਂ, ਉੱਦਾਂ ਹੀ ਚੱਲਦਾ ਪਿਆ। ਹੁਣ ਇਹਤੇ ਥੋੜ੍ਹਾ ਫਰਕ ਆਏਗਾ। ਦੇਖੋ, ਤ੍ਰਿਭੁਜ AEC ਸਮਰੂਪ ਹੈ ਤ੍ਰਿਭੁਜ PSR ਦੇ। ਸੋ ਕੋਣ EAC ਬਰਾਬਰ ਕੋਣ SPR ਸੰਗਤ ਕੋਣ ਬਰਾਬਰ। ਸੋ ਕੋਣ EAC ਬਰਾਬਰ SPR। ਠੀਕ ਹੈ। ਤੇ ਇਹਨੂੰ ਮੈਂ ਕੀ ਦਿੱਤਾ? ਨੰਬਰ ਦੇਤਾ 2 ਬਰਾਬਰ 4। ਇਹਨੂੰ ਮੈਂ ਦੇਤਾ ਨੰਬਰ 2, ਇਹਨੂੰ ਮੈਂ ਨੰਬਰ ਦੇਤਾ 4। ਸੌਖਾ ਹੋ ਗਿਆ ਨਾ ਲਿਖਣਾ, ਤਾਂ ਲਿਖਣਾ ਸੌਖਾ ਹੋ ਜਾਏਗਾ। ਇਸੇ ਤਰ੍ਹਾਂ ਤ੍ਰਿਭੁਜ AEB, ਤ੍ਰਿਭੁਜ AEB, B, ਇਹ ਵਾਲਾ AEB ਤੇ ਤ੍ਰਿਭੁਜ PSQ, PSQ ਅਸੀਂ ਇਹਨੂੰ ਵੀ ਕਰ ਸਕਦੇ ਹਾਂ ਇਸ ਪਾਸੇ ਡਾਟਡ ਲਾਈਨ ਪਾ ਕੇ। ਜਿੱਦਾਂ ਹੁਣ ਅਸੀਂ ਇਹ ਕੀਤਾ ਹੈ, ਇਹ ਆਪਣਾ ਇਹ ਕੀਤਾ ਹੈ AEC ਤੇ ਇਹ ਦੋ ਬਰਾਬਰ ਕੀਤੇ ਨੇ ਆਪਾਂ, ਮਤਲਬ ਕਿ ਸਮਰੂਪ ਸਿੱਧ ਕੀਤੇ ਨੇ। ਇਸੇ ਤਰ੍ਹਾਂ ਇਹ ਵਾਲੀ ਡਾਟ, ਇਹ ਵਾਲੀ ਲਾਈਨ ਨੂੰ ਅਸੀਂ ਲੈ ਸਕਦੇ ਹਾਂ। ਸੋ ABE ਤੇ PQS, AEB ਤੇ PSQ ਨੂੰ ਅਸੀਂ ਸਿੱਧ ਕਰ ਸਕਦੇ ਹਾਂ। ਤੇ ਅਸੀਂ ਸਿੱਧ ਕਰਾਂਗੇ ਕੋਣ 1 ਬਰਾਬਰ ਕੋਣ 3। ਇਹ ਕੋਣ ਜਿਹੜਾ 1 ਹੈਗਾ, ਇਹ ਕੋਣ 3 ਦੇ ਬਰਾਬਰ ਹੈਗਾ। ਵੀ ਦਾ ਸਿੱਧ ਕਰ ਸਕਦੇ ਹਾਂ, ਬਿਲਕੁਲ ਉਹੀ ਪ੍ਰੋਸੀਜਰ ਵਿਧੀ ਲੈ ਕੇ, ਠੀਕ ਹੈ। ਹੁਣ 1 ਅਤੇ 2 ਨੂੰ ਜੋੜ ਕੇ ਪ੍ਰਾਪਤ ਹੁੰਦਾ ਹੈ। ਸੋ ਇਹ ਜੋੜਿਆ ਦੋਨਾਂ ਨੂੰ, 2 ਜਮਾ 1 ਜੁੜ ਗਿਆ ਤੇ 3 ਜਮਾ 4 ਜੁੜ ਗਿਆ। ਹੁਣ 1 ਜਮਾ 2 ਜੋੜ ਕੇ ਕੀ ਮਿਲਿਆ? ਕੋਣ BAC। ਤੇ 3 ਜਮਾ 4 ਜੋੜ ਕੇ ਕੀ ਮਿਲਿਆ? QPR। ਸੋ ਕੋਣ BAC ਬਰਾਬਰ ਕੋਣ QPR। ਨਾਲੇ ਦਿੱਤਾ ਹੈ AB ਬਰਾਬਰ PQ ਬਰਾਬਰ AC ਬਰਾਬਰ PR ਦਿੱਤਾ ਹੋਇਆ ਸਾਨੂੰ, ਠੀਕ ਹੈ। ਸੋ ਹੁਣ ਫਿਰ ਜੋੜਿਆ, ਇਹ ਜੋੜ ਕੇ ਸਾਨੂੰ ਇਹ ਮਿਲ ਗਿਆ, ਨਾਲੇ ਦਿੱਤਾ। ਸੋ ਇਸ ਤਰ੍ਹਾਂ ਸਮਰੂਪਤਾ SAS। ਸੋ ਬੱਚਿਓ AB ਸਮਾਨ ਅਨੁਪਾਤ PQ ਦੇ, AC ਸਮਾਨ ਅਨੁਪਾਤ PR ਦੇ, ਤੇ ਦੋਨੋਂ ਕੋਣ ਜਿਹੜੇ ਸੀ 3 ਜਮਾ 4 ਤੇ 1 ਜਮਾ 2, ਇਹ ਕੋਣ ਬਰਾਬਰ ਹੋ ਗਏ। ਸੋ ਇਹ ਬਣ ਗਿਆ SAS। SAS ਦੀ ਸਮਰੂਪਤਾ ਦੀ SOS ਦੀ ਕਸੌਟੀ ਦੇ ਮੁਤਾਬਿਕ ਤ੍ਰਿਭੁਜ ABC ਸਮਰੂਪ ਹੈ ਤ੍ਰਿਭੁਜ PQR ਦੇ। ਸੋ ਇਹ ਸੀ ਬੱਚਿਓ ਸੱਤਵੀਂ ਵਿਧੀ। ਸੋ ਬੜਾ ਹੀ ਰੋਚਕ, ਬੜਾ ਹੀ ਵਧੀਆ ਸਵਾਲ ਤੇ ਦਿਮਾਗ ਦੇ ਚੰਗੇ ਬੈਠਕਾਂ ਕੱਢਣ ਵਾਲਾ ਸਵਾਲ ਹੈ। ਤੇ ਬੱਚੇ ਮਜ਼ੇਦਾਰ ਗੱਲ ਇਹ ਵੇ ਕਿ ਅਸੀਂ ਇਸ ਸਵਾਲ ਨੂੰ 7 ਵਿਧੀਆਂ ਰਾਹੀਂ ਕੀਤਾ ਹੈ। ਸੋ ਮੈਂ ਕਹਾਂਗਾ ਇਹ ਬੜਾ ਹੀ ਮਤਲਬ ਕਿ ਜਿੱਦਾਂ ਨਾ ਜਿਹੜਾ ਦਿਮਾਗ ਦੀਆਂ ਵਾਕਈ ਡੰਡ ਬੈਠਕਾਂ ਕੱਢਣ ਵਾਲਾ ਸਵਾਲ ਹੈਗਾ। ਸੋ ਮੇਰੇ ਦਿਮਾਗ ਜਿੰਨੀਆਂ ਵਿਧੀਆਂ ਆਈਆਂ, 7 ਵਿਧੀਆਂ ਆਈਆਂ ਤੇ 7 ਵਿਧੀਆਂ ਰਾਹੀਂ ਮੈਂ ਇਹ ਸਵਾਲ ਤੁਹਾਡੇ ਲਈ ਕਰ ਦਿੱਤਾ ਹੈ। ਤੇ ਮੈਨੂੰ ਪਤਾ ਸਾਰੇ ਵਿਦਿਆਰਥੀ ਨਹੀਂ ਕਰਨਗੇ, ਪਰ ਜਿਹੜੇ ਬੱਚਿਆਂ ਨੂੰ ਪੜ੍ਹਨ ਦਾ ਸ਼ੌਕ ਹੈਗਾ, ਗਣਿਤ ਦਾ ਸ਼ੌਕ ਹੈਗਾ, ਮੈਂ ਜ਼ਰੂਰ ਕਹਾਂਗਾ ਕਿ ਉਹ ਇਸ ਸਵਾਲ ਨੂੰ ਸੱਤੋਂ ਤੇ ਸੱਤੋਂ ਵਿਧੀਆਂ ਦੇ ਨਾਲ ਕਰਨ ਦਾ ਇਹਦਾ ਅਭਿਆਸ ਜ਼ਰੂਰ ਕਰਨ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।